ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਇੱਕ ਅਜਿਹੀ ਹਰਕਤ ਕਰਦੇ ਨਜ਼ਰ ਆਏ ਨੇ ਜਿਸ ਕਰਕੇ ਉਹਨਾਂ ਦੀ ਆਲੋਚਨਾ ਵੀ ਹੋ ਰਹੀ ਹੈ। ਸੋ ਨਿਤਿਸ਼ ਕੁਮਾਰ ਨੇ ਇੱਕ ਅਧਿਕਾਰੀ, ਯਾਨੀ ਕਿ ਨਵੀਂ ਜੁਆਇਨ ਕਰਨ ਵਾਲੀ ਡਾਕਟਰ ਦਾ ਹਿਜਾਬ ਹਟਾ ਦਿੱਤਾ ਸੀ, ਨਕਾਬ ਹਟਾ ਦਿੱਤਾ ਸੀ, ਜਿਸ ਕਰਕੇ ਇਹ ਮਾਮਲਾ ਕਾਫੀ ਗੰਭੀਰ ਹੋਇਆ ਅਤੇ ਮਾਮਲਾ ਭਖਿਆ। ਹੁਣ ਜੋ ਜਾਣਕਾਰੀ ਹੈ ਕਿ ਜਿਸ ਲੜਕੀ ਦਾ ਨਕਾਬ ਨਿਤਿਸ਼ ਕੁਮਾਰ ਨੇ ਹਟਾਇਆ ਸੀ, ਉਹ ਡਿਊਟੀ ਤੇ ਨਹੀਂ ਆਈ, ਯਾਨੀ ਕਿ ਉਸਨੇ ਡਿਊਟੀ ਜੁਆਇਨ ਹੀ ਨਹੀਂ ਕੀਤੀ ਫਿਲਹਾਲ ਦੀ ਘੜੀ ਤੱਕ। ਸੋ ਨਿਯੁਕਤੀ ਪੱਤਰ ਵੰਡ ਰਹੇ ਸੀ, ਡਾਕਟਰ ਨੇ ਨਵੀਂ ਡਿਊਟੀ ਜੁਆਇਨ ਕਰਨੀ ਸੀ, ਲੜਕੀ ਨੇ ਬਹੁਤ ਮਿਹਨਤ ਦੇ ਨਾਲ ਆਪਣੀ ਪੜ੍ਹਾਈ ਕੀਤੀ ਸੀ, ਪਰ ਬੀਤੇ ਦਿਨੀ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਵੱਲੋਂ ਨਿਯੁਕਤੀ ਪੱਤਰ ਵੰਡ ਸਮਾਗਮ ਦੌਰਾਨ ਜਿਸ ਮਹਿਲਾ ਡਾਕਟਰ ਦਾ ਨਕਾਬ ਹਟਾਇਆ ਗਿਆ ਸੀ, ਉਸ ਨੇ ਸ਼ਨੀਵਾਰ ਨੂੰ ਆਪਣੀ ਡਿਊਟੀ ਜੁਆਇਨ ਨਹੀਂ ਕੀਤੀ। ਅਧਿਕਾਰੀਆਂ ਮੁਤਾਬਿਕ ਸ਼ਾਮ 7 ਵਜੇ ਤੱਕ ਡਾਕਟਰ ਨੁਸਰਤ ਪ੍ਰਵੀਨ ਦੇ ਆਉਣ ਦੀ ਉਮੀਦ ਸੀ, ਪਰ ਉਹ ਨਹੀਂ ਪਹੁੰਚੀ। ਪਟਨਾ ਦੇ ਸਿਵਲ ਸਰਜਨ ਅਵਿਨਾਸ਼ ਕੁਮਾਰ ਸਿੰਘ ਨੇ ਦੱਸਿਆ ਕਿ ਜੁਆਇਨਿੰਗ ਦੀ ਆਖਰੀ ਮਿਤੀ 20 ਦਸੰਬਰ ਤੋਂ ਅੱਗੇ ਵਧਾ ਦਿੱਤੀ ਗਈ ਹੈ। ਹੁਣ ਇਹ ਦੇਖਣਾ ਹੋਵੇਗਾ ਕਿ ਪ੍ਰਵੀਨ ਸੋਮਵਾਰ ਨੂੰ ਡਿਊਟੀ ਤੇ ਆਉਂਦੀ ਹੈ ਜਾਂ ਫਿਰ ਨਹੀਂ। ਜ਼ਿਕਰਯੋਗ ਹੈ ਕਿ ਇਹ ਘਟਨਾ ਸੋਮਵਾਰ ਨੂੰ ਪਟਨਾ ਵਿੱਚ ਮੁੱਖ ਮੰਤਰੀ ਸਕੱਤਰੇਤ ਵਿੱਚ ਵਾਪਰੀ ਸੀ, ਜਦੋਂ ਆਯੂਸ਼ ਡਾਕਟਰ ਆਪਣੀ ਨਿਯੁਕਤੀ ਪੱਤਰ ਲੈਣ ਆਏ ਸਨ ਤਾਂ ਮੁੱਖ ਮੰਤਰੀ ਨੇ ਨੁਸਰਤ ਪ੍ਰਵੀਨ ਦਾ ਨਕਾਬ ਦੇਖ ਕੇ ਪੁੱਛਿਆ, ਇਹ ਕੀ ਹੈ, ਅਤੇ ਉਸ ਦਾ ਨਕਾਬ ਹਟਾ ਦਿੱਤਾ। ਇਸ ਘਟਨਾ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿਆਸੀ ਹੰਗਾਮਾ ਖੜਾ ਹੋ ਗਿਆ। ਮੁੱਖ ਮੰਤਰੀ ਦੀ ਲਗਾਤਾਰ ਆਲੋਚਨਾ ਹੋ ਰਹੀ ਸੀ। ਸੋ ਆਖਿਰਕਾਰ ਹੁਣ ਵੱਡੀ ਖਬਰ ਇਹ ਹੈ ਕਿ ਉਹ ਮਹਿਲਾ ਡਾਕਟਰ ਨੇ ਹਾਲੇ ਤੱਕ ਡਿਊਟੀ ਜੁਆਇਨ ਨਹੀਂ ਕੀਤੀ। ਸੋ ਅਧਿਕਾਰੀਆਂ ਨੂੰ ਉਮੀਦ ਹੈ ਕਿ ਉਹ ਸੋਮਵਾਰ ਤੱਕ ਡਿਊਟੀ ਜੁਆਇਨ ਕਰ ਸਕਦੀ ਹੈ, ਪਰ ਹਾਲੇ ਤੱਕ ਸ਼ਨੀਵਾਰ ਨੂੰ ਜੋ ਡਿਊਟੀ ਜੁਆਇਨ ਕਰਨੀ ਸੀ ਉਹ ਨਹੀਂ ਕੀਤੀ ਗਈ। ਸੋ ਰੋਸ ਪਾਇਆ ਜਾ ਰਿਹਾ ਹੈ ਕਈ ਲੋਕਾਂ ਦੇ ਵਿੱਚ, ਮੁਸਲਿਮ ਭਾਈਚਾਰੇ ਦੇ ਵਿੱਚ ਵੀ ਰੋਸ ਪਾਇਆ ਜਾ ਰਿਹਾ ਹੈ ਕਿ ਇਸ ਤਰ੍ਹਾਂ ਦੀ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਸੋ ਹੁਣ ਦੇਖਣਾ ਹੋਵੇਗਾ ਇਹ ਮਾਮਲਾ ਅੱਗੇ ਕਿੰਨਾ ਕੁ ਭਖਦਾ ਹੈ, ਕਿਉਂਕਿ ਸਿਆਸੀ ਪਾਰਟੀਆਂ ਨੇ ਵੀ ਇਸ ਉੱਤੇ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ।